ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪੰਜਾਬ ਸਰਕਾਰ ਦੀ ਭਗਵੰਤ ਮਾਨ ਸਰਕਾਰ ਹੈਗੀ ਹੈ, ਉਹਨੇ ਬੀਐਮਬੀ 'ਚ ਫੈਸਲਾ ਲਿਆ ਸੀਗਾ, ਉਹਦੇ 'ਚ ਸ਼ਿਰਕਤ ਕੀਤੀ ਇਹਨਾਂ ਨੇ ਕਿ ਪੰਜਾਬ ਨੂੰ ਤੋਂ ਇਲਾਵਾ ਬਾਕੀ ਸਟੇਟਾਂ ਨੂੰ ਦਾ ਪਾਣੀ ਛੱਡਣਾ ਹੈਗਾ, ਉਸ ਤੇ ਉਹ ਰਾਜਨੀਤੀ ਕਰ ਰਹੇ ਨੇ। ਮੇਰਾ ਇਹ ਮੰਨਣਾ, ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈਗਾ, ਮਾਨ ਸਰਕਾਰ ਨੇ ਜਿਹੜੇ ਲੋਕਾਂ ਨੂੰ ਵਾਅਦੇ ਕੀਤੇ ਸੀਗੇ 2000 ਰੁਪਏ ਪਰ ਮੰਥ ਦੀ, 24 ਘੰਟੇ ਬਿਜਲੀ ਦੀ, ਉਹ ਵਾਅਦੇ, ਬਾਕੀ ਵਾਅਦੇ ਪੂਰੇ ਨਹੀਂ ਕਰ ਸਕੇ, ਤਾਂ ਉਹਨਾਂ ਧਿਆਨ ਭਟਕਾਉਣ ਲਈ ਇਦਾਂ ਦੇ ਡਰਾਮੇਬਾਜ਼ੀ ਕਰ ਰਹੇ ਹੈਗੇ। Law and order Punjab the worst ਹੋ ਚੁੱਕਾ ਹੈਗਾ, ਲੋਕੀ ਤਰਾਹੀਮਾਮ ਕਰ ਰਹੇ ਨੇ। ਪਾਵਰ ਕੱਟ ਦੇ ਨਾਂ ਤੇ ਬਿਜਲੀ 4, 6, 10 ਘੰਟੇ ਬਿਜਲੀ ਆਉਂਦੀ ਹੈ, ਘੰਟਿਆਂ ਦੇ ਪਾਵਰ ਕੱਟ ਲੱਗਦੇ ਨੇ, ਤੁਹਾਨੂੰ ਸਾਰੇ ਜਾਣੂ ਹੋ। ਉਹ ਸਾਰੇ ਮੁੱਦਿਆਂ ਤੇ ਪੰਜਾਬ ਸਰਕਾਰ, ਮਾਨ ਸਰਕਾਰ ਟੋਟਲੀ ਫੇਲ ਰਹੀ ਹੈ, ਤੇ ਉਹ ਸਾਰੇ ਮੁੱਦਿਆਂ ਨੂੰ ਭਟਕਾਉਣ ਲਈ ਇਹ ਡਰਾਮੇਬਾਜ਼ੀ ਕਰ ਰਹੀ ਹੈ। ਤੇ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਤੁਸੀਂ ਲੋਕਾਂ ਨੂੰ ਵਾਅਦੇ ਕੀਤੇ ਸੀ, ਉੱਤੇ ਖਰੇ ਉਤਰੋ, ਇਹ ਫਾਲਤੂ ਦੀ ਡਰਾਮੇਬਾਜ਼ੀ ਨਾ ਕਰੋ। ਪਾਣੀ ਹਰ ਸਾਲ ਹੀ ਦਿੰਦੇ ਆਏ ਨੇ, ਕੋਈ ਨਵਾਂ ਇਸ਼ੂ ਨਹੀਂ ਹੈਗਾ। ਇਹ ਜਾਣ ਬੁੱਝ ਕੇ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਬੱਤਰ ਹੋ ਚੁੱਕੀ ਹੈ, ਬੰਬ ਬਲਾਸਟ ਹੋ ਰਹੇ ਨੇ, ਕਤਲੇਆਮ ਹੋ ਰਹੀ ਹੈ, ਡਕੈਤੀਆਂ ਹੋ ਰਹੀਆਂ, ਲੁੱਟ ਖਸੋਟ ਹੋ ਰਹੀ ਹੈ, ਨਸ਼ੇ ਦਾ ਨਾਲ ਪੰਜਾਬ ਦਾ ਬੁਰਾ ਹਾਲ ਹੋ ਚੁੱਕਾ ਹੈਗਾ। ਨਸ਼ੇ ਤੇ ਨਕੇਲ ਕੱਸਣ 'ਚ ਨਾਕਾਮਯਾਬ ਰਹੇ ਨੇ। ਜਿਹੜੇ ਵਾਅਦੇ ਕੀਤੇ ਸੀ 24 ਘੰਟੇ ਬਿਜਲੀ, ਉਹ ਨਹੀਂ ਦੇ ਪਾ ਰਹੇ। ਮਹਿਲਾਵਾਂ ਨੂੰ ਪੈਸੇ ਦੇਣੇ ਸੀਗੇ, ਉਹ ਨਹੀਂ ਦੇ ਪਾ ਰਹੇ। ਸਾਰੇ ਮੁੱਦਿਆਂ ਨੂੰ ਧਿਆਨ ਭਟਕਾਉਣ ਲਈ ਇਹ ਮਾਨ ਸਰਕਾਰ ਇਹੋ ਜਿਹੀ ਡਰਾਮੇਬਾਜ਼ੀ ਕਰ ਰਹੀ ਹੈ। ਤੇ ਮਾਨ ਸਾਹਿਬ, ਤੁਸੀਂ ਚੀਫ ਮਿਨਿਸਟਰ ਪੰਜਾਬ ਦੇ ਹੋ, ਇਹ ਗਲੀ ਛਾਪ ਰਾਜਨੀਤੀ ਬੰਦ ਕਰੋ।
ਦੂਸਰਾ
ਕ੍ਰਸ਼ਰ ਇੰਡਸਟਰੀ ਦਾ ਤੁਸੀਂ ਕੁਐਸਚਨ ਕੀਤਾ ਹੈ, ਮਾਨ ਸਰਕਾਰ ਪਾਵਰ ਚ ਆਈ ਸੀ, ਯਾਨੀ ਕਿ ਕ੍ਰਸ਼ਰ ਇੰਡਸਟਰੀ ਸੇ ਸਾਲਾਨਾ 20,000 ਕਰੋੜ ਰੁਪਏ ਇਕੱਠਾ ਕਰਾਂਗੇ। ਉਹ ਕਿੱਥੇ ਗਏ 20,000 ਕਰੋੜ? ਕਹਿੰਦੇ 500 ਰੁਪਇਆ ਸੈਕੜਾ ਰੇਤਾ ਮਿਲੇਗਾ। ਅੱਜ ਦੀ ਡੇਟ 'ਚ 10,000 ਸੈਕੜਾ ਵੀ ਲੋਕਾਂ ਨੂੰ ਉਪਲਬਧ ਨਹੀਂ ਹੈਗਾ। ਕ੍ਰਸ਼ਰ ਇੰਡਸਟਰੀ ਪਠਾਨਕੋਟ ਦੀ ਆਪਾਂ ਗੱਲ ਕਰੀਏ, ਹਜ਼ਾਰਾਂ ਲੋਕਾਂ ਕ੍ਰਸ਼ਰ ਇੰਡਸਟਰੀ ਨਾਲ ਜੁੜੇ ਪਏ ਸੀਗੇ। ਇਹਨਾਂ ਦੀ ਬੇਵਕੂਫੀਆਂ ਕਰਕੇ, ਇਹਦੀ ਨਲਾਇਕੀਆਂ ਕਰਕੇ ਅੱਜ ਤੱਕ 3.5 ਸਾਲ ਹੋ ਗਏ ਨਾ ਪੰਜਾਬ ਸਰਕਾਰ ਨੂੰ, ਮਾਈਨਿੰਗ ਪਾਲਿਸੀ ਤੱਕ ਨਹੀਂ ਬਣਾ ਪਾਏ। ਬੇਰੋਜ਼ਗਾਰੀ ਦਾ ਬੁਰਾ ਹਾਲ ਹੈ। ਜਿਹੜੇ ਕ੍ਰਸ਼ਰ ਇੰਡਸਟਰੀ ਲੋਕੀ ਜੁੜੇ ਪਏ ਸੀਗੇ, ਸਾਡਾ ਛੋਟਾ ਜਿਹਾ ਜ਼ਿਲ੍ਹਾ ਹੈਗਾ, ਕ੍ਰਸ਼ਰ ਇੰਡਸਟਰੀ ਨਾਲ ਜਿਹੜੇ ਬਾਕੀ ਦੁਕਾਨਦਾਰ ਹੈ, ਬਾਕੀ ਜੋ ਉਦਯੋਗ ਨੇ, ਉਹ ਵੀ ਨਾਲ ਚੱਲਦੇ ਸੀਗੇ। ਤੋ ਅੱਜ ਦੀ ਡੇਟ 'ਚ ਸਾਰੀ ਜਿਹੜੀ ਨਾਕਾਮੀ ਹੈ, ਉਹਦਾ ਇੱਕੋ ਇੱਕ ਜ਼ਿੰਮੇਵਾਰ ਹੈਗਾ, ਉਹ ਸ਼੍ਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ ਸਰ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਹੈ?
ਦੇਖੋ, ਅੱਜ ਦਾ ਜਿਹੜਾ ਪ੍ਰੋਟੈਸਟ ਹੈ ਜੀ, ਇਹ ਪੰਜਾਬ ਸਰਕਾਰ ਦੇ ਖਿਲਾਫ ਹੈ ਕਿ ਪੰਜਾਬ ਸਰਕਾਰ ਜਿਹੜੇ ਪਿਛਲੇ ਦਿਨਾਂ ਮੀਟਿੰਗ ਹੋਈ ਹੈ ਬੀਬੀਐਮਬੀ ਦੀ, ਉਹਦੇ 'ਚ ਆਪਣਾ ਪੱਖ ਰੱਖਣ 'ਚ ਨਾਕਾਮਯਾਬ ਰਹੀ ਹੈ। ਔਰ ਹੁਣ ਇਹ ਡਰਾਮੇ ਕਰੇ ਕਿਤੇ ਕਿ ਬੀਜੇਪੀ ਵਾਲੇ ਸਪੋਰਟ ਨਹੀਂ ਕਰੇ ਕਿਤੇ, ਬੀਜੇਪੀ ਵਾਲੇ ਕਿਸਾਨਾਂ ਦੇ ਨਾਲ ਨਹੀਂ, ਜਦ ਕਿ ਬੀਜੇਪੀ ਵਾਲੇ ਸਭ ਕਿਸਾਨਾਂ ਦੇ ਨਾਲ ਹੈ। ਔਰ ਪੰਜਾਬ ਕੋਲੋਂ ਤਾਂ ਪਹਿਲੇ ਵੀ ਪਾਣੀ ਨਹੀਂ ਹੈ ਔਰ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਪੰਜਾਬ ਦਾ ਕਿਸੇ ਹੋਰ ਸਟੇਟ ਨੂੰ ਨਹੀਂ ਮਿਲਣਾ ਚਾਹੀਦਾ ਕਰਕੇ ਆਪਾਂ ਕਿਸਾਨਾਂ ਦੇ ਨਾਲ ਹੈ ਔਰ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੇ ਰਹਾਂਗੇ।